ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਗੱਲ ਕਰਦੇ ਹਾਂ ਪ੍ਰਵਾਸ ਦੀ। ਪੰਜਾਬ ਵਿੱਚ ਕੁਝ ਮੁਹਿੰਮ ਚਲਾਈ ਜਾ ਰਹੀ ਹੈ ਕਿ ਪ੍ਰਵਾਸੀ ਇੱਥੋਂ ਕੱਢਣੇ ਚਾਹੀਦੇ ਨੇ, ਇਹਨਾਂ ਨੂੰ ਬਾਹਰ ਕੱਢ ਦਿਓ। ਪ੍ਰਵਾਸ ਕੋਈ ਅੱਜ ਦੀ ਗੱਲ ਨਹੀਂ ਹੈ ਕਿ ਅੱਜ ਹੀ ਲੋਕ ਪੰਜਾਬ 'ਚ ਬਾਹਰੋਂ ਆਏ ਨੇ ਜਾਂ ਅੱਜ ਹੀ ਪੰਜਾਬ ਦੇ ਲੋਕ ਬਾਹਰ ਗਏ ਨੇ। ਸਦੀਆਂ ਤੋਂ ਲੋਕ ਰੋਜ਼ਗਾਰ ਦੀ ਭਾਲ ਵਿੱਚ, ਚੰਗੇ ਰਹਿਣ ਸਹਿਣ ਦੀ ਭਾਲ ਵਿੱਚ ਬਾਹਰਲੇ ਮੁਲਕਾਂ 'ਚ ਵੀ, ਬਾਹਰਲੀਆਂ ਸਟੇਟਾਂ 'ਚ ਵੀ ਜਾਂਦੇ ਰਹਿੰਦੇ ਨੇ। ਪੰਜਾਬੀ ਵੀ ਬਹੁਤ ਸਾਰੀਆਂ ਸਟੇਟਾਂ ਵਿੱਚ ਜਾ ਕੇ ਵਸ ਚੁੱਕੇ ਨੇ ਪਿਛਲੇ ਟਾਈਮ 'ਚ। ਠੀਕ ਹੈ, ਕੁਝ ਸਟੇਟਾਂ 'ਚ, ਹਿੱਲੀ ਸਟੇਟਾਂ 'ਚ ਰਿਸਟ੍ਰਿਕਸ਼ਨਸ ਨੇ ਵੀ ਤੁਸੀਂ ਜ਼ਮੀਨ ਨਹੀਂ ਖਰੀਦ ਸਕਦੇ, ਪਰ ਮੋਸਟਲੀ ਸਟੇਟਾਂ ਵਿੱਚ ਕੋਈ ਇਹੋ ਜਿਹੀ ਰਿਸਟ੍ਰਿਕਸ਼ਨ ਨਹੀਂ ਹੈ। ਖਾਸ ਕਰ ਕੰਮਕਾਰ ਕਰਨ ਨੂੰ, ਜੌਬ ਕਰਨ ਨੂੰ ਤਾਂ ਕਿਸੇ ਸਟੇਟ ਵਿੱਚ ਕੋਈ ਰਿਸਟ੍ਰਿਕਸ਼ਨ ਨਹੀਂ ਹੈ। ਮੋਸਟਲੀ ਪ੍ਰਵਾਸੀ ਵੀ ਪੰਜਾਬ 'ਚ ਜੌਬਾਂ ਵਾਸਤੇ ਹੀ ਆਉਂਦੇ ਨੇ, ਜਿਸ ਤਰ੍ਹਾਂ ਆਪਣੇ ਲੋਕ Canada ਜਾਂਦੇ ਨੇ। ਹੁਣ ਇੱਕ ਮੁਹਿੰਮ ਚਲਾਈ ਜਾ ਰਹੀ ਹੈ ਕਿ ਇਹਨਾਂ ਨੂੰ ਇੱਥੋਂ ਕੱਢਿਆ ਜਾਵੇ, ਇਹਨਾਂ ਨੂੰ ਬਾਹਰ ਕਰੋ, ਇਹਨਾਂ ਨੇ ਗੰਦ ਪਾਇਆ, ਇਹ ਕ੍ਰਾਈਮ ਕਰਦੇ ਨੇ। ਪਰ ਜ਼ਰੂਰੀ ਨਹੀਂ ਕਿ ਪ੍ਰਵਾਸੀ ਕਰਦੇ ਨੇ, ਜ਼ਿਆਦਾਤਰ ਕ੍ਰਾਈਮ 'ਚ ਪੰਜਾਬੀ ਵੀ ਸ਼ਾਮਿਲ ਹੁੰਦੇ ਨੇ। ਇਹ ਕ੍ਰਾਈਮ ਇੱਕ ਲਾਅ ਐਂਡ ਆਰਡਰ ਦੀ ਸਮੱਸਿਆ ਹੈ ਜੋ ਵਰਲਡ ਵਾਈਡ ਹੈ। ਹਰ ਜਗ੍ਹਾ ਲੋਕ ਕ੍ਰਾਈਮ 'ਚ ਇਨਵੋਲਵ ਹੁੰਦੇ ਨੇ। ਕੁਝ ਪਰਸੈਂਟੇਜ ਕਿਸੇ ਦੀ ਕਮਿਊਨਿਟੀ ਦੇ ਹੋ ਸਕਦੇ ਨੇ ਤੇ ਕਾਨੂੰਨ ਮੁਤਾਬਕ ਉਹਨਾਂ ਤੇ ਸ਼ਿਕੰਜਾ ਕੱਸਿਆ ਜਾਣਾ ਚਾਹੀਦਾ ਹੈ, ਇਹਦੇ 'ਚ ਕੋਈ ਸ਼ੱਕ ਨਹੀਂ ਹੈ। ਬਾਕੀ ਜੇ ਆਪਾਂ ਕੇਸ ਜਿਸ ਤੇ ਜ਼ਿਆਦਾ ਰੌਲਾ ਪਾਇਆ, ਮੋਹਾਲੀ 'ਚ ਇੱਕ ਮਰਡਰ ਹੋਇਆ। ਮੋਹਾਲੀ 'ਚ ਪਿਛਲੇ 50 ਦਿਨਾਂ ਵਿੱਚ ਪੰਜ ਮਰਡਰ ਹੋਏ, ਜਿਨ੍ਹਾਂ 'ਚੋਂ ਚਾਰ ਵਿੱਚ ਕੋਈ ਪ੍ਰਵਾਸੀ ਨਹੀਂ ਸੀ। ਤੇ ਕੀ ਅਸੀਂ ਸਿਰਫ ਇਹੀ ਜਸਟੀਫਾਈ ਕਰਨਾ ਹੈ, ਕਤਲ ਨੇ ਸਿਰਫ ਪ੍ਰਵਾਸੀ ਕਰਦੇ ਨੇ, ਪੰਜਾਬੀ ਨਹੀਂ ਕਰਦੇ? ਕੀ ਪੰਜਾਬ ਦੀਆਂ ਜੇਲ੍ਹਾਂ ਬਿਲਕੁਲ ਖਾਲੀ ਪਈਆਂ ਨੇ, ਉੱਥੇ ਕੋਈ ਕਾਤਲ ਨਹੀਂ ਹੈ? ਇਹ ਸਭ ਜੋ ਕ੍ਰਾਈਮ ਹੈ, ਉਹ ਕਿਸੇ ਵੀ ਕਮਿਊਨਿਟੀ ਵਿੱਚ ਹੋ ਸਕਦਾ ਹੈ। ਇਸ ਕਰਕੇ ਕਿਸੇ ਕਮਿਊਨਿਟੀ ਨੂੰ ਟਾਰਗੇਟ ਕਰਨਾ ਬਿਲਕੁਲ ਗਲਤ ਹੈ। ਕਈ ਮੇਰੇ ਵੀਰ ਕਹਿੰਦੇ ਨੇ ਵੀ ਇਹ ਦੇਖੋ, ਅਸੀਂ Canada ਜਾਂਦੇ ਹਾਂ ਤੇ ਉੱਥੇ ਆਈਲੈਟ ਦਿੰਦੇ ਹਾਂ, ਉੱਥੇ ਦੀ PR ਲੈਂਦੇ ਹਾਂ, ਉਹ ਲੈਂਦੇ ਹਾਂ, ਤਾਂ ਸਾਨੂੰ ਉੱਥੇ ਰਹਿਣ ਦਾ ਹੱਕ ਮਿਲਦਾ, ਵਪਾਰ ਕਰਨ ਦਾ ਜੋ ਹੈ। ਦੋਸਤੋ, ਇਹ ਦੋ ਗੱਲਾਂ ਕੰਪੇਅਰ ਨਹੀਂ ਹੋ ਸਕਦੀਆਂ। Canada ਜਾਣਾ ਔਰ ਪ੍ਰਵਾਸੀਆਂ ਦਾ ਪੰਜਾਬ ਆਉਣਾ ਦੋ ਡਿਫਰੈਂਟ ਗੱਲਾਂ ਨੇ। ਸੰਤਰਿਆਂ ਨਾਲ ਕੇਲੇ ਕੰਪੇਅਰ ਨਹੀਂ ਕੀਤੇ ਜਾ ਸਕਦੇ। ਉਹ ਦੂਸਰੇ ਮੁਲਕ ਵਿੱਚ ਜਾਣਾ ਹੈ ਤੇ ਇਹ ਆਪਦੇ ਮੁਲਕ ਵਿੱਚ ਵਿਚਰਨਾ ਹੈ। ਜੇ ਕੰਪੇਅਰ ਕਰਨਾ ਤਾਂ ਇਹ ਕੰਪੇਅਰ ਕਰੋ ਕਿ ਟੋਰਾਂਟੋ ਵਾਲਾ ਬੰਦਾ ਕੀ ਉਹ ਕੈਲਗਰੀ ਆ ਕੇ ਕੰਮ ਕਰ ਸਕਦਾ ਹੈ ਜਾਂ ਨਹੀਂ ਕਰ ਸਕਦਾ, ਜਾਂ ਉਹਨੂੰ ਉੱਥੇ ਰੋਕ ਲੱਗੀ ਜਾਂਦੀ ਹੈ, ਉਹ ਉੱਥੇ ਘਰ ਨਹੀਂ ਖਰੀਦ ਸਕਦਾ। ਕੀ ਟੋਰਾਂਟੋ ਵਾਲਾ ਵੈਨਕੂਵਰ ਨਹੀਂ ਜਾ ਸਕਦਾ, ਜਾਂ ਉੱਥੇ ਵਾਲੇ ਲੋਕ ਦੂਸਰੀ ਦੂਸਰੀ ਸਟੇਟ 'ਚ ਜਾ ਕੇ ਕੰਮ ਕਰਨ ਤੇ ਉਹਨਾਂ ਤੇ ਰੋਕ ਲੱਗੀ ਹੈ, ਉਹ ਜੌਬ ਨਹੀਂ ਲੈ ਸਕਦੇ, ਉੱਥੇ ਕੰਮ ਨਹੀਂ ਕਰ ਸਕਦੇ, ਉੱਥੇ ਵੋਟ ਨਹੀਂ ਬਣਾ ਸਕਦੇ? ਤਾਂ ਕੋਈ ਨਹੀਂ ਹੈ। ਇਸੇ ਤਰ੍ਹਾਂ ਅਸੀਂ ਵੀ ਹਿੰਦੁਸਤਾਨ ਦੇ ਕਿਸੇ ਵੀ ਇਲਾਕੇ 'ਚ ਜਾ ਕੇ ਕੋਈ ਕੰਮ ਕਰ ਸਕਦੇ ਹਾਂ। ਹਾਂ, ਕੁਝ ਸ਼ਰਤਾਂ ਅਸੀਂ ਵੀ ਲਾਗੂ ਕਰ ਸਕਦੇ ਹਾਂ ਬਾਕੀ ਸਟੇਟਾਂ ਵਾਂਗ ਹੀ, ਪ੍ਰਾਪਰਟੀ ਨਾ ਖਰੀਦਣ ਜਾਂ ਕੁਝ ਵੋਟਰ ਕਾਰਡ ਬਣਨ 'ਚ ਕੁਝ ਟਾਈਮ ਹੋਵੇ। ਪਰ ਜਿਹੜੇ ਬੱਚੇ ਇੱਥੇ ਬੋਰਨ ਹੋਏ ਨੇ ਉਹਨਾਂ ਦੇ, ਉਹ ਅੱਜ ਕੱਲ੍ਹ ਬਿਲਕੁਲ ਪੰਜਾਬੀ ਬੋਲਦੇ ਨੇ ਔਰ ਕਈ ਤਾਂ ਸਾਡੇ ਬੱਚਿਆਂ ਨਾਲੋਂ ਵਧੀਆ ਪੰਜਾਬੀ ਬੋਲਦੇ ਨੇ। ਤੇ ਇਸ ਕਰਕੇ ਕੋਈ ਡੈਮੋਗ੍ਰਾਫੀ ਚੇਂਜ ਹੋਣ ਦਾ ਖਤਰਾ ਸਾਨੂੰ ਨਹੀਂ ਹੈ, ਕਿਉਂਕਿ ਉਹ ਸਾਡੇ ਕਲਚਰ ਨੂੰ ਅਡਾਪਟ ਕਰ ਰਹੇ ਨੇ। ਡੈਮੋਗ੍ਰਾਫੀ ਤਾਂ ਅਸੀਂ ਵੀ ਚੇਂਜ ਕੀਤੀ। ਅੱਜ ਸਰੀ ਦੀ, ਬਰੈਂਪਟਨ ਦੀ ਕੀ ਡੈਮੋਗ੍ਰਾਫੀ ਚੇਂਜ ਨਹੀਂ ਹੋਈ? ਇਹ ਵਰਲਡ ਵਾਈਡ ਚੇਂਜ ਹੈ, ਹੁੰਦੀ ਰਹਿਣੀ ਹੈ ਤੇ ਹੁੰਦੀ ਰਹੀ ਹੈ।
ਇਸ ਕਰਕੇ ਇਸ ਤੇ ਆਪਾਂ ਨੂੰ ਕੋਈ ਜ਼ਿਆਦਾ ਚਿੰਤਾ ਕਰਨ ਦੀ ਲੋੜ ਨਹੀਂ ਹੈ। ਜਦੋਂ ਅਸੀਂ ਇਹਨਾਂ ਨੂੰ ਕੱਢਾਂਗੇ, ਅਸੀਂ ਇੱਕ ਚਿੰਗਾਰੀ ਭੜਕਾ ਰਹੇ ਹਾਂ ਜੋ ਭਾਂਬੜ ਦਾ ਰੂਪ ਕਰ ਸਕਦੀ ਹੈ, ਕਿਉਂਕਿ ਪੰਜਾਬ ਤੋਂ ਬਾਹਰ ਵੀ ਬਹੁਤ ਸਾਰੇ ਪੰਜਾਬੀ ਰਹਿੰਦੇ ਨੇ। ਤਰਾਈ 'ਚ, ਉੱਤਰਾਖੰਡ, ਗੰਗਾਨਗਰ, ਮਹਾਰਾਸ਼ਟਰ, ਐਮਪੀ, ਅਸਾਮ, ਬੰਗਾਲ, ਬਹੁਤ ਸਾਰੇ ਜਗ੍ਹਾ ਤੇ ਪੰਜਾਬੀ ਰਹਿੰਦੇ ਨੇ ਤੇ ਪੰਜਾਬੀਆਂ ਕੋਲੇ ਬਹੁਤ ਸਾਰੇ ਬਿਜ਼ਨਸ ਨੇ, ਰਿਜ਼ੋਰਟ ਨੇ, ਕੰਮਕਾਰ ਨੇ। ਕੱਲ੍ਹ ਨੂੰ ਜੇ ਇਹ ਮੁਹਿੰਮ ਦਾ ਭਾਂਬੜ ਉੱਥੇ ਚੱਲਦਾ ਹੈ ਤਾਂ ਸਾਨੂੰ ਬਹੁਤ ਵੱਡਾ ਨੁਕਸਾਨ ਹੋਏਗਾ, ਸਾਡੇ ਬਾਹਰ ਬੈਠੇ ਪੰਜਾਬੀ ਭਰਾਵਾਂ ਨੂੰ ਹੋਏਗਾ, ਜੇ ਉਹਨਾਂ ਦੇ ਖਿਲਾਫ ਇਸ ਤਰ੍ਹਾਂ ਦੀ ਮੁਹਿੰਮ ਚੱਲ ਰਹੀ। ਬੰਬੇ 'ਚ ਬਹੁਤ ਸਾਰੇ ਲੋਕ ਟੈਕਸੀ ਚਲਾਉਂਦੇ ਨੇ, ਕਲਕੱਤਾ 'ਚ ਬਹੁਤ ਸਾਰੇ ਲੋਕਾਂ ਦੀ ਟਰਾਂਸਪੋਰਟ ਹੈ, ਬੋਕਾਰੋ ਸਟੀਲ ਪਲਾਂਟ 'ਚ ਵੀ ਬਹੁਤ ਸਾਰੇ ਲੋਕ ਪੰਜਾਬੀ ਨੇ। ਇੱਥੇ ਤੱਕ ਕਿ ਇੱਕ ਐਮਐਲਏ ਵੀ ਸੀ ਬੰਗਾਲ 'ਚ, ਜੋ 10 ਵਾਰੀ ਲਗਾਤਾਰ ਐਮਐਲਏ ਰਿਹਾ, 91 ਸਾਲ ਦੀ ਉਮਰ ਤੱਕ ਐਮਐਲਏ ਰਿਹਾ, ਉਹ ਸਿੱਖ ਸੀ ਮੁਰਸ਼ਿਦਾਬਾਦ ਤੋਂ। ਤੇ ਬੰਬੇ ਦੇ ਪੁਲਿਸ ਕਮਿਸ਼ਨਰ ਵੀ ਸਿੱਖ ਰਹੇ ਨੇ। ਤੇ ਇਸ ਤਰ੍ਹਾਂ ਕੋਈ ਵਿਤਕਰਾ ਨਹੀਂ ਹੁੰਦਾ ਜਿਸ ਤਰ੍ਹਾਂ ਆਪਾਂ ਪ੍ਰੋਜੈਕਟ ਕਰ ਰਹੇ ਹਾਂ। ਤੇ ਜੇ ਕੋਈ ਕ੍ਰਾਈਮ ਕਰਦਾ ਹੈ, ਜ਼ਰੂਰ ਉਸ ਨੂੰ ਉਸ ਦੀ ਸਜ਼ਾ ਮਿਲੇ, ਪਰ ਕਿਸੇ ਦੇ ਖਿਲਾਫ, ਕਮਿਊਨਿਟੀ ਦੇ ਖਿਲਾਫ ਮੁਹਿੰਮ ਚਲਾਉਣਾ ਬਿਲਕੁਲ ਗਲਤ ਹੈ, ਕਿਉਂਕਿ ਪ੍ਰਵਾਸੀਆਂ ਤੋਂ ਬਿਨਾਂ ਅੱਜ ਨਾ ਤਾਂ ਪੰਜਾਬ ਦੀ ਖੇਤੀ ਚੱਲ ਸਕਦੀ ਹੈ, ਨਾ ਪੰਜਾਬ ਦੀ ਇੰਡਸਟਰੀ ਤੇ ਨਾ ਪੰਜਾਬ ਦੀਆਂ ਦੁਕਾਨਾਂ। ਇਸ ਕਰਕੇ ਵੀਰੋ, ਇਹ ਗੱਲਾਂ 'ਚ ਨਾ ਆਓ, ਇਹ ਭੜਕਾਊ ਗੱਲਾਂ ਨੇ ਤੇ ਇਹਨਾਂ ਦਾ ਭਾਂਬੜ ਸਾਡੇ ਤੱਕ ਦੁਬਾਰਾ ਪਹੁੰਚ ਸਕਦਾ ਹੈ। ਸਾਡੇ ਪੰਜਾਬੀ ਵੀਰਾਂ ਨੇ 84 'ਚ ਵੀ ਜੋ ਪੰਜਾਬ ਤੋਂ ਬਾਹਰ ਸੀ, ਬਹੁਤ ਜ਼ਿਆਦਾ ਨੁਕਸਾਨ ਉਠਾਇਆ ਹੈ। ਕਈਆਂ ਦੇ ਘਰ-ਬਾਰ, ਪਰਿਵਾਰ, ਸਾਰਾ ਕੁਝ ਹੀ ਬਰਬਾਦ ਹੋ ਗਿਆ। ਤੇ ਆਓ ਆਪਾਂ ਦੁਬਾਰਾ ਉਸ ਜੋ ਨਫ਼ਰਤ ਦੀ ਹਨੇਰੀ ਨਾ ਲਿਆਈਏ ਤੇ ਆਪਾਂ ਦੁਬਾਰਾ ਇਹੋ ਜਿਹੇ ਹਾਲਾਤ ਨਾ ਪੈਦਾ ਕਰੀਏ ਜਿੱਥੇ ਹਜ਼ਾਰਾਂ ਬੇਕਸੂਰੇ ਲੋਕਾਂ ਨੂੰ ਇਸ ਦਾ ਖਾਮਿਆਜਾ ਭੁਗਤਣਾ ਪਵੇ, ਕਿਉਂਕਿ ਅਜਿਹੀਆਂ ਗੱਲਾਂ ਦਾ ਖਾਮਿਆਜਾ ਮਿਹਨਤੀ ਅਤੇ ਬੇਕਸੂਰੇ ਲੋਕਾਂ ਨੂੰ ਭੁਗਤਣਾ ਪੈਂਦਾ ਹੈ, ਜੋ ਆਪਦੀ ਨੌਕਰੀ ਜਾਂ ਆਪਦੇ ਵਪਾਰ ਕਰਕੇ ਆਪਦੀਆਂ ਸਟੇਟਾਂ ਤੋਂ ਬਾਹਰ ਤੁਰੇ ਫਿਰਦੇ ਨੇ। ਤਾਂ ਦੋਸਤੋ, ਸੋਚਣ ਵਾਲੀ ਗੱਲ ਹੈ ਕਿ ਇਹ ਕ੍ਰਿਮੀਨਲ ਚੀਜ਼ਾਂ ਦਾ ਕੋਈ ਫਾਇਦਾ ਨਹੀਂ। ਹਾਲਾਂਕਿ ਕੁਝ ਲੋਕ ਆਪਦੀ ਲੀਡਰੀ ਚਮਕਾਉਣ ਲਈ ਇਹਨਾਂ ਦੇ ਚੀਜ਼ਾਂ ਦੇ ਲਈ ਬਿਆਨ ਦਿੰਦੇ ਨੇ, ਪਰ ਬਚੋ, ਸੋਚੋ ਔਰ ਆਪਦੀ ਜੋ ਸ਼ਾਂਤੀ ਹੈ, ਜੋ ਆਪਦਾ ਮਾਹੌਲ ਹੈ, ਆਪਦੇ ਪਿੰਡਾਂ ਦਾ, ਘਰਾਂ ਦਾ, ਆਲੇ ਦੁਆਲੇ ਦਾ, ਖਰਾਬ ਨਾ ਕਰੋ। ਸਾਡੀ ਵੀਡੀਓ ਦੇਖਣ ਲਈ ਧੰਨਵਾਦ। ਜੇ ਪਸੰਦ ਆਵੇ ਤੇ ਸ਼ੇਅਰ ਆਵੇ। ਸਾਨੂੰ ਇੰਤਜ਼ਾਰ ਹੈ ਤੁਹਾਡੇ ਕਮੈਂਟਾਂ ਦਾ ਤੇ ਜਰੂਰ ਇਸ ਬਾਰੇ ਕਮੈਂਟ ਕਰਕੇ ਦੱਸਿਓ ਕਿ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ। ਜੈ ਹਿੰਦ।